ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, sweater, cap, girls top, baby frock, skivvy, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਇਸ ਤਰ੍ਹਾਂ ਛੋਟੇ ਛੋਟੇ ਆਪਣੇ ਬਬਲ ਬਣਦੇ ਆ। ਮੈਂ ਇੱਥੇ ਇਹਨੂੰ ਜਿਹੜਾ ਦੋ ਰੰਗਾਂ ਵਿੱਚ ਬਣਾ ਰਹੀ ਹਾਂ, ਰੈੱਡ ਕਲਰ ਤੇ ਯੈਲੋ ਕਲਰ। ਤੁਸੀਂ ਜਿੰਨੇ ਵੀ ਰੰਗ ਇਹਦੇ ਵਿੱਚ ਆਪਣੀ ਮਰਜ਼ੀ ਨਾਲ ਪਾ ਸਕਦੇ ਆ, ਮਲਟੀ ਕਲਰ ਬਣਾ ਸਕਦੇ ਆ ਇਸ ਨੂੰ। ਜ਼ਿਆਦਾ ਰੰਗ ਵੀ ਤੁਸੀਂ ਇਸ ਤੇ ਪਾ ਸਕਦੇ ਆ। ਜਿਵੇਂ ਮੈਂ ਇੱਥੇ ਦੋ ਰੰਗ ਪਾਏ ਆ, ਤੁਸੀਂ ਜ਼ਿਆਦਾ ਰੰਗ ਪਾ ਸਕਦੇ ਆ। ਜੇਕਰ ਤੁਸੀਂ ਦੋ ਰੰਗਾਂ ਵਿੱਚ ਬਣਾਉਣਾ, ਦੋ ਰੰਗਾਂ ਵਿੱਚ ਬਣਾ ਸਕਦੇ ਆ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ ਤੇ ਬਹੁਤ ਹੀ ਜਲਦੀ ਜਲਦੀ ਆਪਣਾ ਜਿਹੜਾ ਇਹ ਡਿਜ਼ਾਈਨ ਆ ਬਣਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਵਾਸਤੇ ਕੁੰਡੇ ਲੈਣੇ ਆ, 4 ਦੇ ਮਲਟੀਪਲ ਆਪਾਂ 3 ਕੁੰਡੇ ਵਾਧੂ ਲੈ ਲੈਣੇ ਆ। ਜਿਵੇਂ 4 4 4 ਇਸੇ ਤਰ੍ਹਾਂ ਕਰਦੇ ਹੋਏ ਲਾਸਟ ਤੇ 3 ਕੁੰਡੇ ਆਪਾਂ ਵਾਧੂ ਰੱਖ ਲੈਣੇ, ਤਾਂ ਆਪਣਾ ਡਿਜ਼ਾਈਨ ਆ ਜਿਹੜਾ ਸੈੱਟ ਹੋ ਜਾਂਦਾ ਹੈ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਆਪਣੇ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਹੋਊਗੀ, ਆਪਾਂ ਉਲਟ ਪਾਸੇ ਤੋਂ ਸ਼ੁਰੂ ਕਰਾਂਗੇ। ਜਿਵੇਂ ਮੈਂ ਇੱਥੇ ਨੀਚੇ ਬਾਰਡਰ ਬਣਾਇਆ ਤੇ ਉੱਪਰ ਇਹ ਡਿਜ਼ਾਈਨ ਬਣਾਇਆ। ਜਿਹੜਾ ਇਹ ਡਿਜ਼ਾਈਨ ਹੈ, ਇਹ ਮੈਂ ਬੇਬੀ ਸਵੈਟਰ ਬਣਾ ਰਹੀ ਹਾਂ ਤੇ ਇੱਥੇ ਜ਼ਿਆਦਾ ਕੁੰਡੇ ਲਏ ਆ। ਤੁਹਾਨੂੰ ਘੱਟ ਕੁੰਡਿਆਂ ਤੇ ਜਿਹੜਾ ਇਹ ਡਿਜ਼ਾਈਨ ਹੈ ਮੈਂ ਬਣਾ ਕੇ ਦਿਖਾਵਾਂਗੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇਹ ਮੈਂ ਤੁਹਾਨੂੰ ਪਿੰਕ ਕਲਰ ਤੇ ਵਾਈਟ ਕਲਰ 'ਚ ਬਣਾ ਕੇ ਦਿਖਾਉਂਗੀ। ਪਹਿਲਾਂ ਆਪਾਂ ਲੈਣੇ ਆ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ। 4 ਦੇ ਮਲਟੀਪਲ 3 ਕੁੰਡੇ ਲੈਣੇ ਆਪਾਂ, ਤਾਂ ਇਸ ਤਰ੍ਹਾਂ 2 ਕੁੰਡੇ ਹੋ ਗਏ, 3 4 5 6 7 8 9 10 11 12। 4 ਦੇ ਮਲਟੀਪਲ ਆਪਣੇ 12 ਕੁੰਡੇ ਹੋ ਗਏ, 3 ਕੁੰਡੇ ਆਪਾਂ ਵਾਧੂ ਲੈਣੇ ਆ। 1 2 3। 15 ਕੁੰਡਿਆਂ ਤੇ ਮੈਂ ਤੁਹਾਨੂੰ ਇਹ ਡਿਜ਼ਾਈਨ ਜਿਹੜਾ ਬਣਾ ਕੇ ਦਿਖਾਉਂਗੀ।
ਪਹਿਲਾਂ ਜਿਹੜੀਆਂ ਇੱਕ ਦੋ ਸਲਾਈਆਂ ਇੱਥੇ ਮੈਂ ਬਾਰਡਰ ਦੇ ਤੌਰ ਤੇ ਉਲਟੀਆਂ ਬਣਾ ਲੈਣੀ ਹੈ, ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਡਿਜ਼ਾਈਨ ਆ ਸ਼ੁਰੂ ਕਰਾਂਗੇ। ਲਓ ਜੀ, ਇਸ ਤਰ੍ਹਾਂ ਦੋ ਲਾਈਨਾਂ ਮੈਂ ਬਾਰਡਰ ਦੇ ਤੌਰ ਤੇ ਉਲਟੀਆਂ ਬਣਾ ਲਵਾਂ। ਤਾਂ ਇਹ ਆਪਣਾ ਸਿੱਧਾ ਪਾਸਾ, ਜਿਹੜੇ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਉਹ ਆਪਾਂ ਉਲਟ ਪਾਸੇ ਤੋਂ ਸ਼ੁਰੂ ਕਰਨੀ ਆ। ਤਾਂ ਹੁਣ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਾਂਗੇ ਉਲਟ ਪਾਸੇ ਤੋਂ। ਸਾਰੀ ਸਿਲਾਈ ਜਿਹੜੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ। ਉਲਟ ਪਾਸੇ ਤੋਂ ਹੁਣ ਸਾਰੀ ਸਿਲਾਈ ਆਪਾਂ ਉਲਟੀ ਬਣਾ ਲਈ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਆਪਾਂ ਦੂਸਰੀ ਸਿਲਾਈ ਬਣਾਵਾਂਗੇ। ਦੂਸਰੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸਿੱਧੀ ਬਣਾਵਾਂਗੇ ਸਾਰੀ ਇਸ ਤਰ੍ਹਾਂ। ਸਾਰੇ ਕੁੰਡੇ ਜਿੰਨੇ ਵੀ ਆਪਣੇ ਕੋਲੇ ਹੋਣਗੇ ਇਸ ਤਰ੍ਹਾਂ ਦੂਸਰੀ ਸਿਲਾਈ ਆਪਾਂ ਕੰਪਲੀਟ ਕਰ ਲੈਣੀ ਹੈ। ਹੁਣ ਤੀਸਰੀ ਸਿਲਾਈ ਉਲਟ ਪਾਸੇ ਤੋਂ, ਸਾਰੀ ਸਿਲਾਈ ਇਹ ਵੀ ਆਪਾਂ ਉਲਟੀ ਬਣਾ ਲਾਂਗੇ। ਹੁਣ ਆਪਣੀ ਚੌਥੀ ਸਿਲਾਈ ਸਿੱਧੇ ਪਾਸੇ ਤੋਂ, ਤਾਂ ਇਹ ਆਪਾਂ ਸਾਰੀ ਸਿਲਾਈ ਸਿੱਧੀ ਬਣਾ ਲਾਂਗੇ। ਚੌਥੀ ਸਿਲਾਈ ਹੈ ਆਪਣੀ ਸਿੱਧੇ ਪਾਸੇ ਤੋਂ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਹੁਣ ਪੰਜਵੀਂ ਸਿਲਾਈ ਬਣਾਵਾਂਗੀ ਉਲਟ ਪਾਸੇ ਤੋਂ, ਸਾਰੀ ਸਿਲਾਈ ਆਪਾਂ ਉਲਟੀ ਬਣਾ ਲਾਂਗੇ।
ਪੰਜ ਸਲਾਈਆਂ ਤਾਂ ਆਪਣੀਆਂ ਇਹ ਡਿਜ਼ਾਈਨ ਦੀਆਂ ਸਿੰਪਲ ਹੀ ਇਸ ਤਰ੍ਹਾਂ, ਸਿੱਧੇ ਪਾਸੇ ਤੋਂ ਸਿੱਧੀਆਂ ਤੇ ਉਲਟ ਪਾਸੇ ਤੋਂ ਉਲਟੀਆਂ। ਪੰਜਵੀਂ ਸਿਲਾਈ ਆਪਾਂ ਕੰਪਲੀਟ ਕਰ ਲਈ। ਹੁਣ ਆਪਾਂ ਛੇਵੀਂ ਸਿਲਾਈ ਤੇ ਆ ਗਏ। ਛੇਵੀਂ ਸਿਲਾਈ ਆਪਣੀ ਸਿੱਧੇ ਪਾਸੇ ਤੋਂ। ਹੁਣ ਇੱਥੇ ਆਪਾਂ ਦੂਸਰਾ ਕਲਰ ਲਗਾਉਣਾ, ਕੋਈ ਵੀ ਕਲਰ ਆਪਾਂ ਲਗਾਉਣਾ ਹੋਊਗਾ। ਮੈਂ ਇੱਥੇ ਵਾਈਟ ਕਲਰ ਲਗਾ ਰਹੀ ਹਾਂ, ਤੁਸੀਂ ਜਿਹੜਾ ਵੀ ਕਲਰ ਲਗਾਉਣਾ ਹੋਊਗਾ ਇਸ ਤਰ੍ਹਾਂ ਦੂਸਰਾ ਕਲਰ ਆਪਣਾ ਲਗਾ ਲੈਣਾ ਛੇਵੀਂ ਸਿਲਾਈ ਤੇ ਸਿੱਧੇ ਪਾਸੇ ਤੋਂ ਇਸ ਤਰ੍ਹਾਂ। 1, 2, 3, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਚਾਰ ਚਾਰ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਇਹ। ਤਿੰਨ ਕੁੰਡੇ ਆਪਣੇ ਹੋ ਗਏ ਇਸ ਤਰ੍ਹਾਂ ਸਿੱਧੇ। ਹੁਣ ਜਿਹੜਾ ਆਪਣਾ ਚੌਥਾ ਕੁੰਡਾ ਇਹ, ਇਹਨੂੰ ਆਪਾਂ ਖੋਲ ਲੈਣਾ ਹੈ ਕੁੰਡੇ ਨੂੰ ਇਸ ਤਰ੍ਹਾਂ ਸਿਲਾਈ ਤੋਂ ਉਤਾਰ ਕੇ। 1, 2, 3, 4, ਚਾਰ ਥ੍ਰੈਡ ਆਪਣੇ ਹੋ ਗਏ। ਜਿਹੜਾ ਹੁਣ ਆਪਣਾ ਇਹ ਕੁੰਡਾ ਇਸ ਤਰ੍ਹਾਂ ਸਿਲਾਈ ਉੱਪਰ ਕਰ ਲੈਣਾ ਆਪਾਂ। ਧਿਆਨ ਰੱਖਣਾ ਜਿਹੜਾ ਆਪਣਾ ਕੁੰਡਾ ਇਹ ਇਸ ਤਰ੍ਹਾਂ ਸਿਲਾਈ ਉੱਪਰ ਕਰਨਾ ਹੈ। ਹੁਣ ਆਪਾਂ ਜਿਹੜੇ ਆਪਣੇ ਚਾਰ ਥ੍ਰੈਡ ਹੈ ਇਹਨਾਂ ਦੇ ਨੀਚੇ ਦੀ ਸਿਲਾਈ ਕੱਢਣੀ ਹੈ ਇਸ ਤਰ੍ਹਾਂ, ਤੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਕਰਕੇ ਸਿੱਧਾ ਬੁਣਾਈ ਕਰ ਲੈਣਾ ਇਸ ਤਰ੍ਹਾਂ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ, ਚਾਰ ਕੁੰਡੇ ਹੋ ਗਏ ਆਪਣੇ, ਠੀਕ ਹੈ। ਹੁਣ ਅੱਗੇ ਫੇਰ ਉਸੇ ਤਰ੍ਹਾਂ 1, 2, ਤਿੰਨ ਕੁੰਡੇ ਆ ਗਏ ਸਿੱਧੇ। ਚੌਥਾ ਕੁੰਡਾ ਫੇਰ ਆਪਾਂ ਉਸੇ ਤਰ੍ਹਾਂ ਖੋਲਾਂਗੇ। 1, 2, 3, 4, ਚਾਰ ਥ੍ਰੈਡ ਹੋ ਗਏ ਆਪਣੀ। ਇਹ ਕੁੰਡਾ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਕਰ ਲੈਣਾ। ਇਸ ਤਰ੍ਹਾਂ ਆਪਾਂ ਜਿਹੜੇ ਆਪਣੇ ਚਾਰ ਧਾਗੇ ਹੈ ਨੀਚੇ ਦੀ ਸਿਲਾਈ ਇਸ ਤਰ੍ਹਾਂ ਕੱਢ ਕੇ ਇਸ ਤਰ੍ਹਾਂ, ਤਾਂ ਇਹ ਸਿੱਧਾ ਕੁੰਡਾ ਆਪਾਂ ਬਣਾ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਚਾਰ ਕੁੰਡੇ ਹੋ ਗਏ। ਅੱਗੇ ਫੇਰ ਉਸੇ ਤਰ੍ਹਾਂ ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਣਾ। ਜਿੰਨੇ ਵੀ ਆਪਣੇ ਕੋਲ ਕੁੰਡੇ ਹੋਣਗੇ ਆਪਾਂ ਇਸੇ ਤਰ੍ਹਾਂ ਛੇਵੀਂ ਸਿਲਾਈ ਕੰਪਲੀਟ ਕਰਨੀ ਹੈ। 1, 2, 3, ਤਿੰਨ ਕੁੰਡੇ ਹੋ ਗਏ ਆਪਣੇ। ਚੌਥਾ ਕੁੰਡਾ ਫੇਰ ਖੋਲਾਂਗੇ ਆਪਾਂ ਇਸ ਤਰ੍ਹਾਂ। 1, 2, 3, 4, ਚਾਰ ਥ੍ਰੈਡ ਹੋ ਗਏ। ਇਹ ਕੁੰਡਾ ਆਪਾਂ ਸਿਲਾਈ ਤੇ ਕਰਕੇ ਇਸ ਤਰ੍ਹਾਂ ਇਹਨਾਂ ਧਾਗਿਆਂ ਦੀ ਥੱਲੇ ਦੀ ਇਸ ਤਰ੍ਹਾਂ ਬੁਣ ਕੇ ਲਿਆਉਣਾ ਆਪਾਂ ਇਸ ਤਰ੍ਹਾਂ। ਚਾਰ ਕੁੰਡੇ ਹੋ ਗਏ। ਲਾਸਟ ਤੇ ਆਪਣੇ ਉਸੇ ਤਰ੍ਹਾਂ 1, 2, ਤਿੰਨ ਕੁੰਡੇ ਇਸ ਤਰ੍ਹਾਂ। ਛੇਵੀਂ ਸਿਲਾਈ ਕੰਪਲੀਟ ਹੋ ਗਈ।
ਹੁਣ ਸੱਤਵੀਂ ਸਿਲਾਈ ਆਪਾਂ ਸਾਰੀ ਬਣਾਵਾਂਗੇ ਉਲਟੀ। ਇਸ ਤਰ੍ਹਾਂ ਸੱਤਵੀਂ ਸਿਲਾਈ ਸਾਰੀ ਆਪਣੀ ਉਲਟੀ ਹੋ ਗਈ। ਹੁਣ ਆਪਾਂ ਅੱਠਵੀਂ ਸਿਲਾਈ ਸਿੱਧੇ ਪਾਸੇ ਤੋਂ ਸਾਰੀ ਬਣਾਵਾਂਗੇ ਸਿੱਧੀ, ਫਿਰ ਨੌਵੀਂ ਸਿਲਾਈ ਉਲਟੀ ਬਣਾਵਾਂਗੇ, 10ਵੀਂ ਸਿਲਾਈ ਫੇਰ ਸਿੱਧੀ ਬਣਾਵਾਂਗੇ ਸਿੱਧੇ ਪਾਸੇ ਤੋਂ। ਇਸ ਤਰ੍ਹਾਂ ਮੈਂ ਸਲਾਈਆਂ ਬਣਾ ਕੇ ਜਿਹੜੀਆਂ ਕੰਪਲੀਟ ਕਰਦੀ ਹਾਂ। ਹੁਣ ਮੈਂ ਸੱਤਵੀਂ ਸਿਲਾਈ ਆਪਾਂ ਇੱਥੇ ਉਲਟੀ ਬਣਾਈ ਸੀ, ਅੱਠਵੀਂ ਸਿੱਧੀ ਬਣਾ ਲਈ ਸਿੱਧੇ ਪਾਸੇ ਤੋਂ, ਨੌਵੀਂ ਫੇਰ ਉਲਟੀ ਬਣ ਗਈ, 10ਵੀਂ ਫੇਰ ਸਿੱਧੀ ਬਣ ਗਈ, 11ਵੀਂ ਫੇਰ ਉਲਟ ਪਾਸੇ ਤੋਂ ਉਲਟੀ ਸਿਲਾਈ ਬਣ ਗਈ। ਹੁਣ ਆਪਾਂ 12ਵੀਂ ਸਿਲਾਈ ਤੇ ਆ ਗਏ। 12ਵੀਂ ਸਿਲਾਈ 'ਚ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ, ਡਿਜ਼ਾਈਨ ਆਪਣਾ ਇਸੇ ਤਰ੍ਹਾਂ ਹੀ ਰਹੂਗਾ। ਜਿਵੇਂ ਛੇਵੀਂ ਸਿਲਾਈ 'ਚ ਆਪਾਂ ਡਿਜ਼ਾਈਨ ਬਣਾਇਆ ਸੀ, ਉਸੇ ਤਰ੍ਹਾਂ ਆਪਾਂ 12ਵੀਂ ਸਿਲਾਈ ਬਣਾਉਣੀ ਆ, ਬਸ ਜਿਹੜੀ ਡਿਜ਼ਾਈਨ ਦੀ ਜਗ੍ਹਾ ਆਪਣੀ ਉਹ ਚੇਂਜ ਹੋਊਗੀ। ਜਿਹੜਾ ਹੁਣ ਆਪਣਾ ਇਹ ਡਿਜ਼ਾਈਨ ਆ, ਹੁਣ ਇਹ ਇੱਥੇ ਆ ਜਾਊਗਾ, ਇਹ ਡਿਜ਼ਾਈਨ, ਇਹ ਬਬਲ ਆ ਜਿਹੜਾ ਇਹ ਇੱਥੇ ਆ ਜਾਊਗਾ, ਠੀਕ ਹੈ। ਇਸ ਤਰ੍ਹਾਂ ਦੂਸਰਾ ਕਲਰ ਲਗਾਉਣਾ ਆਪਾਂ। ਹੁਣ ਮੈਂ ਇੱਥੇ ਇਸ ਤਰ੍ਹਾਂ ਇਹ ਪਿੰਕ ਕਲਰ ਲਗਾਉਂਗੀ, ਤੁਸੀਂ ਕੋਈ ਵੀ ਕਲਰ ਲਗਾਉਣਾ ਹੋਊਗਾ ਲਗਾ ਸਕਦੇ ਆ। ਤਾਂ ਹੁਣ ਇੱਕ ਕੁੰਡਾ ਜਿਹੜਾ ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਆਪਾਂ। ਉਸ ਤੋਂ ਬਾਅਦ ਜਿਹੜਾ ਆਪਣਾ ਦੂਸਰਾ ਕੁੰਡਾ ਇਹਨੂੰ ਆਪਾਂ ਖੋਲਾਂਗੇ, ਦੂਸਰਾ ਕੁੰਡਾ ਆਪਾਂ ਖੋਲਾਂਗੇ। ਪਹਿਲਾਂ ਆਪਾਂ ਤਿੰਨ ਕੁੰਡਿਆਂ ਤੋਂ ਬਾਅਦ ਚੌਥਾ ਕੁੰਡਾ ਖੋਲਿਆ ਸੀ ਛੇਵੀਂ ਸਿਲਾਈ 'ਚ। ਹੁਣ ਆਪਾਂ ਇੱਕ ਕੁੰਡਾ ਬਣਾ ਕੇ ਦੂਸਰਾ ਕੁੰਡਾ ਖੋਲਾਂਗੇ। 1, 2, 3, 4, ਇਸ ਤਰ੍ਹਾਂ ਚਾਰ ਥ੍ਰੈਡ ਆਪਣੀ ਹੋ ਗਈ ਉਸੇ ਤਰ੍ਹਾਂ। ਇਸ ਤਰ੍ਹਾਂ ਹੁਣ ਆਪਾਂ ਇਹ ਕੁੰਡਾ ਸਿਲਾਈ ਤੇ ਕਰ ਲੈਣਾ ਇਸ ਤਰ੍ਹਾਂ। ਫਿਰ ਇਹ ਚਾਰ ਥ੍ਰੈਡ ਦੇ ਨੀਚੇ ਦੀ ਉਸੇ ਤਰ੍ਹਾਂ ਫਿਰ ਇਹ ਕੁੰਡੇ ਨੂੰ ਆਪਾਂ ਸਿੱਧਾ ਬਣਾਉਣਾ ਇਸ ਤਰ੍ਹਾਂ।
ਇਸ ਤਰ੍ਹਾਂ ਕਰਕੇ। ਹੁਣ ਅੱਗੇ ਆਪਣੇ ਉਸੇ ਤਰ੍ਹਾਂ ਤਿੰਨ ਕੁੰਡੇ ਬਣਨਗੇ ਸਿੱਧੇ, 1, 2, 3। ਬਸ ਸਟਾਰਟਿੰਗ 'ਚ ਆਪਾਂ ਇੱਕ ਕੁੰਡਾ ਬਣਾਉਣਾ ਸਿੱਧਾ, ਫਿਰ ਵਿੱਚ ਆਪਣਾ ਡਿਜ਼ਾਈਨ ਉਸੇ ਤਰ੍ਹਾਂ ਬਣੂਗਾ। ਫਿਰ ਹੁਣ ਆਪਾਂ ਚੌਥਾ ਕੁੰਡਾ ਖੋਲਾਂਗੇ ਇਸ ਤਰ੍ਹਾਂ, 1, 2, 3, 4, 4 ਥ੍ਰੈਡ ਹੋ ਗਏ। ਤਾਂ ਇਹ ਕੁੰਡਾ ਆਪਾਂ ਸਿਲਾਈ ਤੇ ਕਰ ਲੈਣਾ ਇਸ ਤਰ੍ਹਾਂ। ਫਿਰ ਇਹ ਚਾਰਾਂ ਧਾਗਿਆਂ ਦੇ ਥੱਲੇ ਦੀ ਇਸ ਤਰ੍ਹਾਂ ਕੱਢ ਕੇ ਸਿਲਾਈ ਨੂੰ ਕੁੰਡਾ ਆਪਾਂ ਇਹ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਫਿਰ ਅੱਗੇ ਉਸੇ ਤਰ੍ਹਾਂ ਤਿੰਨ ਕੁੰਡੇ ਬਣਾਵਾਂਗੇ ਸਿੱਧੇ, 1, 2, 3। ਚੌਥਾ ਕੁੰਡਾ ਫੇਰ ਖੋਲ ਲੈਣਾ, 1, 2, 3, 4, ਇਸ ਤਰ੍ਹਾਂ। ਫਿਰ ਆਪਾਂ ਇਹਨੂੰ ਸਿਲਾਈ ਤੇ ਕਰ ਲੈਣਾ ਇਸ ਤਰ੍ਹਾਂ, ਚਾਰਾਂ ਧਾਗਿਆਂ ਦੇ ਨੀਚੇ ਦੀ ਇਸ ਤਰ੍ਹਾਂ, ਫਿਰ ਸਿੱਧਾ ਬਣਾ ਲੈਣਾ ਇਹਨੂੰ ਇਸ ਤਰ੍ਹਾਂ। ਫਿਰ ਅੱਗੇ 1, 2, 3, ਚੌਥਾ ਕੁੰਡਾ ਫੇਰ ਖੋਲ ਲਾਂਗੇ ਉਸੇ ਤਰ੍ਹਾਂ, 1, 2, 3, 4। ਤਾਂ ਫਿਰ ਉਸੇ ਤਰ੍ਹਾਂ ਚਾਰਾਂ ਧਾਗਿਆਂ ਦੇ ਨੀਚੇ ਦੀ ਨੂੰ ਆਪਾਂ ਸਿੱਧਾ ਬਣਾ ਲੈਣਾ, ਠੀਕ ਹੈ, ਇਸ ਤਰ੍ਹਾਂ। ਤੇ ਲਾਸਟ ਤੇ ਉਸੇ ਤਰ੍ਹਾਂ ਜਿਵੇਂ ਆਪਾਂ ਸਟਾਰਟਿੰਗ 'ਚ ਬਣਾਇਆ ਸੀ, ਇੱਕ ਕੁੰਡਾ ਆਪਣਾ ਸਿੱਧਾ ਆ ਗਿਆ ਇਸ ਤਰ੍ਹਾਂ। ਤਾਂ ਇਸ ਤਰ੍ਹਾਂ 12 ਸਲਾਈਆਂ ਆਪਣੇ ਡਿਜ਼ਾਈਨ ਦੀਆਂ ਬਣ ਗਈਆਂ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਅੱਗੇ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਂਦਾ। ਹੁਣ ਜਦੋਂ ਆਪਾਂ ਡਿਜ਼ਾਈਨ ਦੁਬਾਰਾ ਸ਼ੁਰੂ ਕਰਨਾ, ਉਸੇ ਤਰ੍ਹਾਂ ਉਲਟ ਪਾਸੇ ਤੋਂ ਸ਼ੁਰੂ ਕਰਨੀ ਹੈ ਪਹਿਲੀ ਸਿਲਾਈ। ਪਹਿਲੀ ਸਿਲਾਈ ਉਲਟੀ, ਦੂਸਰੀ ਸਿੱਧੀ, ਤੀਸਰੀ ਉਲਟੀ, ਚੌਥੀ ਸਿਲਾਈ ਸਿੱਧੀ, ਪੰਜਵੀਂ ਉਲਟੀ, ਛੇਵੀਂ ਸਿਲਾਈ ਤੇ ਫੇਰ ਉਸੇ ਤਰ੍ਹਾਂ ਜਿਵੇਂ ਡਿਜ਼ਾਈਨ ਦੀ ਇੱਥੇ ਛੇਵੀਂ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਬਣਾ ਲੈਣੀ ਹੈ। ਸੱਤਵੀਂ ਫੇਰ ਉਲਟੀ, ਅੱਠਵੀਂ ਸਿੱਧੀ, ਨੌਵੀਂ ਫੇਰ ਉਲਟੀ, 10ਵੀਂ ਸਿੱਧੀ, 11ਵੀਂ ਉਲਟੀ ਤੇ 12ਵੀਂ ਸਿਲਾਈ ਤੇ ਫੇਰ ਉਸੇ ਤਰ੍ਹਾਂ ਜਿਵੇਂ ਆਪਾਂ ਇੱਥੇ ਕਲਰ ਚੇਂਜ ਕੀਤਾ ਉਸੇ ਤਰ੍ਹਾਂ ਕਲਰ ਚੇਂਜ ਕਰ ਲੈਣਾ। ਤਾਂ ਇਹੀ 12 ਸਲਾਈਆਂ ਆਪਾਂ ਡਿਜ਼ਾਈਨ ਦੀਆਂ ਰਿਪੀਟ ਕਰਦੇ ਜਾਣਾ, ਤਾਂ ਬਹੁਤ ਹੀ ਸੋਹਣਾ ਇਸ ਤਰ੍ਹਾਂ ਬਬਲ ਵਾਲਾ ਡਿਜ਼ਾਈਨ ਹੈ ਜਿਹੜਾ ਆਪਣਾ ਬਣਦਾ ਜਾਊਗਾ। ਜੇਕਰ ਤੁਹਾਨੂੰ ਮੇਰੇ ਸਮਝਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ।